ਦਸਵੀਂ ਜਮਾਤ ਦੇ ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੈਥ ਦੀ ਚੱਕਰ ਚੈਪਟਰ ਦੀ ਬਹੁਤ ਹੀ ਇੰਪੋਰਟੈਂਟ ਥਿਓਰਮ ਕਰਨ ਜਾ ਰਹੇ ਹਾਂ। Theorem ਹੈ 10.1, ਜਿਸ ਦਾ ਕਥਨ ਹੈ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਇਹ ਕੀ ਆਪਣੇ ਕੋਲੇ ਥਿਓਰਮ ਆ ਕਿ ਆਪਾਂ ਨੂੰ ਇੱਕ ਚੱਕਰ ਦਿੱਤਾ ਹੋਇਆ, ਇਹ ਵਾਲਾ ਇਹ ਚੱਕਰ ਦਿੱਤਾ ਹੈ, ਇਸ ਦੇ ਉੱਤੇ ਇੱਕ ਸਪਰਸ਼ ਰੇਖਾ ਬਣਾਈ ਆਪਾਂ XY। XY ਕੀ ਹੈ? ਸਪਰਸ਼ ਰੇਖਾ। ਸਪਰਸ਼ ਬਿੰਦੂ ਕੀ ਆ? ਜਿੱਥੇ ਚੱਕਰ ਤੇ ਸਪਰਸ਼ ਰੇਖਾ ਆਪਸ ਵਿੱਚ ਮਿਲਦੇ ਆ, ਉਹ ਸਪਰਸ਼ ਬਿੰਦੂ ਕਿਹੜਾ ਹੈ? P। ਕਹਿੰਦੇ P ਤੋਂ ਜਾਣ ਵਾਲੇ ਅਰਧ ਵਿਆਸ ਦੇ ਉੱਤੇ ਕੀ ਹੁੰਦੀ ਹੈ? ਲੰਬ। ਮਤਲਬ ਕਿ ਸਿੱਧਮ ਸਿੱਧਾ ਕਹਿਣ ਦਾ ਭਾਵ ਆ ਕਿ P ਦੇ ਉੱਤੇ ਇਹ ਲੰਬ ਬਣਾਊਗੀ। ਇੱਥੇ ਆਪਾਂ OP ਨੂੰ ਕੀ ਕਰਨਾ? ਸਿੱਧ ਕਰਨਾ ਵੀ XY ਸਪਰਸ਼ ਰੇਖਾ ਦੇ ਉੱਤੇ ਕੀ ਬਣਦਾ? ਲੰਬ ਬਣਦਾ। ਤਾਂ ਸਭ ਤੋਂ ਪਹਿਲਾਂ ਥਿਓਰਮ ਆਪਾਂ ਜਦੋਂ ਲਿਖਾਂਗੇ ਤਾਂ ਕਥਨ ਆਪਾਂ ਲਿਖ ਲੈਣਾ, ਉਸ ਤੋਂ ਬਾਅਦ ਆਪਾਂ ਲਿਖਣਾ ਦਿੱਤਾ ਹੈ। ਤਾਂ ਦਿੱਤਾ ਹੈ ਦੇ ਵਿੱਚ ਆਊਗਾ ਕਿ ਇੱਕ ਚੱਕਰ ਜਿਸ ਦਾ ਕੇਂਦਰ O, ਤਾਂ ਆ ਚੱਕਰ ਦਿੱਤਾ ਆਪਾਂ ਨੂੰ ਜਿਸ ਦਾ ਕੇਂਦਰ ਕੀ ਇੱਥੇ O ਹੈ, ਅਤੇ ਸਪਰਸ਼ ਰੇਖਾ XY ਇਹ ਵਾਲੀ, ਅਤੇ ਸਪਰਸ਼ ਰੇਖਾ XY ਇਸ ਨੂੰ ਬਿੰਦੂ P ਤੇ ਸਪਰਸ਼ ਕਰਦੀ ਹੈ। ਇਹ ਬਿੰਦੂ P ਬਣ ਗਿਆ, ਇੱਥੇ ਕੀ ਕਰਦੀ ਹੈ? ਇਹਨੂੰ ਸਪਰਸ਼ ਕਰਦੀ ਹੈ। ਇਹ ਹੋ ਗਿਆ ਆਪਣਾ ਦਿੱਤਾ ਹੈ। ਹੁਣ ਆਪਾਂ ਸਿੱਧ ਕੀ ਕਰਨਾ? ਸਿੱਧ ਕੀ ਕਰਨਾ ਵੀ ਵਿਆਸ ਦੇ ਉੱਤੇ ਕੀ ਬਣੂਗੀ ਇਹ, ਅਰਧ ਵਿਆਸ ਦੇ ਉੱਤੇ ਕੀ ਬਣੂਗੀ? ਲੰਬ। ਮਤਲਬ ਕਿ OP ਨੂੰ XY ਦੇ ਲੰਬ ਸਿੱਧ ਕਰਨਾ। ਇੱਥੇ ਸਿੱਧ ਕਰਨਾ ਹੈ, ਸਿੱਧ ਕਰਨਾ ਲਿਖਾਂਗੇ ਕਿ OP ਲੰਬ ਹੈ XY ਦੇ। ਤਾਂ ਹੁਣ ਰਚਨਾ ਕਰਨੀ ਹੈ ਆਪਾਂ ਆਪਦੇ ਕੋਲੋਂ ਕੁਝ ਇਹਦੇ ਵਿੱਚ ਬਣਾਵਾਂਗੇ। ਤਾਂ ਰਚਨਾ ਕੀ ਆਊਗੀ ਇੱਥੇ? ਰਚਨਾ ਆਪਾਂ ਬਣਾਵਾਂਗੇ ਕਿ O ਤੋਂ ਲੈ ਕੇ XY ਦੇ ਉੱਤੇ ਕੋਈ ਹੋਰ ਬਿੰਦੂ ਲਵਾਂਗੇ। ਇੱਕ ਤਾਂ P ਹੈਗਾ ਹੀ ਆ, ਸਪਰਸ਼ ਬਿੰਦੂ ਹੈ। ਆਪਾਂ ਆਪਦੇ ਕੋਲੋਂ ਇੱਥੇ ਕੋਈ ਆਪਦੇ ਮੰਨ ਲਓ Q ਬਿੰਦੂ ਲੈ ਲਿਆ, Q ਬਿੰਦੂ ਆਪਦੇ ਕੋਲੋਂ ਲਿਆ, O ਤੇ Q ਨੂੰ ਕੀ ਕਰ ਦਾਂਗੇ? ਹੁਣ ਮਿਲਾ ਦਾਂਗੇ। O Q ਨੂੰ ਜਦੋਂ ਮਿਲਾਤਾ, ਇਹ ਹੁਣ ਲਾਈਨ ਜੋ ਜਾਈ ਜਾਂਦੀ ਹੈ ਚੱਕਰ ਨੂੰ ਕਿਸੇ ਬਿੰਦੂ ਦੇ ਉੱਤੇ ਕੱਟੀ ਜਾਂਦੀ ਹੈ, ਇਸ ਨੂੰ ਆਪਾਂ ਨਾਮ ਦੇ ਦਾਂਗੇ ਆਪਦੇ ਕੋਲੋਂ R। ਇਹ ਆਪਾਂ ਕੀਤੀ ਹੈ ਰਚਨਾ। ਜੋ ਰਚਨਾ ਇੱਥੇ ਆਪਾਂ ਹੁਣ ਕੀਤੀ ਹੈ ਉਹਨੂੰ ਇੱਥੇ ਆਪਾਂ ਲਿਖਾਂਗੇ ਕਿਵੇਂ ਕਿ P ਤੋਂ ਇਲਾਵਾ XY ਤੇ ਕੋਈ ਹੋਰ ਬਿੰਦੂ Q ਲਓ, ਤਾਂ ਆਪਾਂ Q ਇੱਥੇ ਲੈ ਲਿਆ ਤੇ OQ ਨਾਲ ਮਿਲਾਓ, ਤਾਂ O ਤੇ Q ਨੂੰ ਆਪਸ ਵਿੱਚ ਮਿਲਾਤਾ। ਸਪਸ਼ਟ ਹੈ ਕਿ ਬਿੰਦੂ Q, ਇਹ ਵਾਲਾ ਬਿੰਦੂ Q ਚੱਕਰ ਤੋਂ ਬਾਹਰ ਹੋਵੇਗਾ। ਚੱਕਰ ਤੋਂ ਬਾਹਰ ਹੋਊਗਾ ਕਿਉਂਕਿ ਸਪਰਸ਼ ਬਿੰਦੂ ਇੱਕੋ ਹੀ ਹੁੰਦਾ, P ਤੇ ਇਸ ਤੇ ਆ ਗਿਆ XY ਤੋਂ, ਅਤੇ ਇਸ ਲਈ ਚੱਕਰ ਨੂੰ ਬਿੰਦੂ R ਦੇ ਉੱਤੇ ਕੱਟ ਰਿਹਾ ਹੈ। ਤੇ ਇੱਥੇ ਜੋ ਜਿਸ ਬਿੰਦੂ ਦੇ ਉੱਤੇ ਚੱਕਰ ਨੂੰ ਇਹ ਲਾਈਨ ਕੱਟ ਰਹੀ ਹੈ ਉਸ ਦਾ ਨਾਮ ਰੱਖਿਆ ਆਪਾਂ R। ਤਾਂ ਇਹ ਲਿਖਣਾ ਆਪਾਂ ਇੱਥੇ ਰਚਨਾ। ਉਸ ਤੋਂ ਬਾਅਦ ਇੱਥੇ ਕਰਾਂਗੇ ਇਸ ਦਾ ਹੱਲ। ਤਾਂ ਹੁਣ ਇੱਥੇ ਲਿਖਾਂਗੇ ਇਸ ਦਾ ਸਬੂਤ, ਪ੍ਰੂਫ ਇਹਦਾ ਵੀ ਕਿਵੇਂ ਆਊਗਾ। ਤਾਂ ਸਬੂਤ ਦੇ ਵਿੱਚ ਆਪਾਂ ਲਿਖਾਂਗੇ ਕਿ ਹੁਣ OR ਤੇ OP ਇਹ ਦੋਨੇ ਬਰਾਬਰ ਨੇ। OR ਤੇ OP ਆਪਸ ਵਿੱਚ, ਕਿਉਂਕਿ ਆ OR ਆ ਇਹ ਵੀ ਅਰਧ ਵਿਆਸ ਆ, OP ਆ ਇਹ ਵੀ ਅਰਧ ਵਿਆਸ ਆ। ਜੇ ਅਰਧ ਵਿਆਸ ਨੇ ਤਾਂ ਇਹਦਾ ਮਤਲਬ ਇਹ ਕੀ ਨੇ? ਬਰਾਬਰ ਨੇ। ਤੇ ਇੱਥੇ ਲਿਖਾਂਗੇ ਹੁਣ OR ਬਰਾਬਰ OP। ਕਿਉਂ ਬਰਾਬਰ ਨੇ? ਕਿਉਂਕਿ ਦੋਨੇ ਕੀ ਇਹ ਇੱਕੋ ਹੀ ਚੱਕਰ ਦੇ ਅਰਧ ਵਿਆਸ ਨੇ। ਹੁਣ ਜੇ OR OP ਦੇ ਬਰਾਬਰ ਆ ਤਾਂ ਇਸ ਕਰਕੇ OR ਦੇ ਵਿੱਚ ਆਪਾਂ ਕੁਛ ਵੀ ਜੇ ਜੋੜ ਦਾਂਗੇ, OR ਆਪਣੇ ਕੋਲ ਇਹ ਚੀਜ਼ ਸੀ, OR ਦੇ ਵਿੱਚ ਆਪਾਂ ਛੋਟੀ ਜਿਹੀ ਚੀਜ਼ ਜੋੜ ਦਾਂਗੇ ਜੀ, ਤਾਂ ਇਹਦਾ ਮਤਲਬ ਉਹ ਕੀ ਹੋ ਜਾਊਗਾ? OP ਤੋਂ ਵੱਡਾ ਹੋ ਜਾਊਗਾ, ਕਿਉਂਕਿ ਇੱਕ ਸਾਈਡ ਆਪਾਂ ਕੁਛ ਨਾ ਕੁਛ ਜੋੜਤਾ ਤਾਂ ਦੂਸਰੇ ਤੋਂ ਫਿਰ ਉਹ ਵੱਡਾ ਹੀ ਹੋ ਜਾਊਗਾ। ਜੇ ਆਪਾਂ OR ਦੇ ਵਿੱਚ RQ ਛੋਟਾ ਜਿਹਾ ਹਿੱਸਾ ਜੋੜਤਾ ਤਾਂ ਉਹ ਕੀ ਹੋ ਜਾਊਗਾ? ਵੱਡਾ ਹੋ ਜਾਊਗਾ। ਕਿਸ ਤੋਂ? OP ਤੋਂ। OP ਤੋਂ ਵੱਡਾ ਹੋਊਗਾ। ਹੁਣ OR ਤੇ RQ ਇਹ ਦੋਨੇ ਕੀ ਬਣਦੇ ਸੀ ਮਿਲਾ ਕੇ? ਇਹ ਬਣਦਾ ਸੀ OQ। ਸਿੱਧੀ ਲਾਈਨ ਬਣੀ ਜਾਂਦੀ ਹੈ ਇਹ OQ। OR ਦੇ ਵਿੱਚ RQ ਜਦੋਂ ਜੋੜਤਾ, ਇਹ ਸਿੱਧੀ ਲਾਈਨ ਬਣ ਗਈ OQ। ਤਾਂ ਇਹਨੂੰ ਲਿਖ ਦਾਂਗੇ OQ ਵੱਡਾ ਹੋ ਗਿਆ ਕਿਸ ਤੋਂ? OP ਤੋਂ ਵੱਡਾ ਹੋ ਗਿਆ। ਹੁਣ P ਤੋਂ ਇਲਾਵਾ ਆਪਾਂ ਜਿੱਥੇ ਮਰਜ਼ੀ ਕੋਈ ਬਿੰਦੂ ਲੈ ਲਈਏ, P ਤੋਂ ਇਲਾਵਾ ਆਪਾਂ ਪੂਰੇ ਚੱਕਰ ਦੇ ਉੱਤੇ ਜਿੱਥੇ ਮਰਜ਼ੀ ਬਿੰਦੂ ਲੈ ਲਈਏ, ਉਹ ਸਾਰੇ ਕੀ ਹੋਣਗੇ? OP ਦੇ ਉੱਤੋਂ, OP ਤੋਂ ਵੱਡੇ ਹੀ ਹੋਣਗੇ, ਕਿਉਂਕਿ OP ਕੀ ਹੁੰਦਾ? ਅਰਧ ਵਿਆਸ ਹੁੰਦਾ। ਤਾਂ ਹੁਣ ਇਹੀ ਆਪਾਂ ਇੱਥੇ ਚੀਜ਼ ਲਿਖਾਂਗੇ ਕਿ ਇਹ ਬਿੰਦੂ P ਤੋਂ ਇਲਾਵਾ XY ਰੇਖਾ ਦੇ ਹਰ ਬਿੰਦੂ ਲਈ ਸੱਚ ਹੈ। ਹੁਣ P ਤੋਂ ਇਲਾਵਾ ਆਪਾਂ ਚੱਕਰ ਤੇ ਕਿਤੇ ਮਰਜ਼ੀ ਬਿੰਦੂ ਲਾ ਲਈਏ, ਉਹ ਕੀ ਹੋਊਗਾ? XY ਦੇ ਉੱਤੇ ਜਿਹੜਾ ਵੀ ਬਿੰਦੂ ਹੋਊਗਾ। ਹੁਣ XY ਦੇ ਉੱਤੇ ਮੰਨ ਲਓ ਆਪਾਂ ਇੱਥੇ ਬਿੰਦੂ ਲਾ ਲਿਆ, ਤਾਂ ਵੀ ਉਹ ਕੀ ਹੋਊਗਾ? OP ਤੋਂ ਵੱਡਾ ਹੋਊਗਾ। ਮੰਨ ਲਓ ਜਮਾਂ ਨੇੜੇ ਤੋਂ ਨੇੜੇ ਵੀ ਜੇ ਆਪਾਂ ਲਗਾ ਲਿਆ, ਉਹ ਵੀ ਕੀ ਹੋਊਗਾ? OP ਤੋਂ ਤਾਂ ਕੀ ਹੋਊਗਾ? ਵੱਡਾ ਹੀ ਹੋਊਗਾ। ਚਾਹੇ ਇੱਥੇ ਲਾ ਲਓ, ਉਹ ਤਾਂ ਵੱਡਾ ਹੈਗਾ ਹੀ ਆ, ਚਾਹੇ ਜਮਾਂ ਨੇੜੇ ਉਹ P ਦੇ ਜਮਾਂ ਨੇੜੇ ਵੀ ਆਪਾਂ ਲਾ ਲਈਏ, OP ਤਾਂ ਵੀ ਕੀ ਰਹੂਗਾ? ਸਭ ਤੋਂ ਛੋਟਾ ਹੀ ਰਹੂਗਾ। ਤਾਂ ਉਹੀ ਲਾਈਨ ਆਪਾਂ ਇੱਥੇ ਲਿਖੀ ਹੈ ਕਿ ਇਹ ਬਿੰਦੂ P ਤੋਂ ਇਲਾਵਾ XY ਰੇਖਾ ਦੇ ਹਰ ਬਿੰਦੂ ਲਈ ਸੱਚ ਹੈ ਕਿ OP ਹਮੇਸ਼ਾ ਕੀ ਹੋਊਗਾ? ਛੋਟਾ ਹੀ ਹੋਊਗਾ। ਬਿੰਦੂ O ਤੋਂ XY ਦੇ ਸਾਰੇ ਬਿੰਦੂਆਂ ਤੱਕ ਦੀ ਦੂਰੀ ਵਿੱਚੋਂ OP ਸਭ ਤੋਂ ਛੋਟੀ ਦੂਰੀ ਹੈ। ਇਸ ਕਰਕੇ ਕੀ ਹੋ ਜਾਊਗਾ? OP ਲੰਬ ਬਣ ਜਾਊਗਾ XY ਦੇ ਉੱਪਰ। ਕਿਉਂ? ਕਿਉਂਕਿ ਦਿੱਤੇ ਬਿੰਦੂ ਤੋਂ ਇੱਕ ਰੇਖਾ ਤੱਕ ਦੀ ਸਭ ਤੋਂ ਛੋਟੀ ਦੂਰੀ ਉਸ ਬਿੰਦੂ ਤੋਂ ਰੇਖਾ ਤੱਕ ਖਿੱਚਿਆ ਗਿਆ ਲੰਬ ਹੀ ਹੁੰਦੀ ਹੈ, ਕਿਉਂਕਿ ਛੋਟੇ ਤੋਂ ਛੋਟੀ ਜਿਹੀ ਜਿਹੜੀ ਆਪਾਂ ਦੂਰੀ ਉਸ ਤੋਂ ਖਿੱਚਾਂਗੇ, ਉਹ ਹਮੇਸ਼ਾ ਕੀ ਹੋਊਗੀ? ਉਹ ਲੰਬ ਬਣੂਗੀ, ਉਸ ਤੇ 90 ਡਿਗਰੀ ਦਾ ਕੋਣ ਬਣਾਊਗੀ। ਤੇ ਇਹੀ ਆਪਾਂ ਇਸ ਵਿੱਚ ਕੀ ਕਰਨਾ ਸੀ? ਸਿੱਧ ਕਰਨਾ ਸੀ। ਤਾਂ ਇੱਥੇ ਇਸ ਥਿਓਰਮ ਜੋ ਹੈ ਸਮਾਪਤ ਹੁੰਦੀ ਹੈ। ਧੰਨਵਾਦ।